ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਨਾ ਤਾਂ ਇਹ ਕਹਾਵਤ ਗੰਦੀ ਹੈ ਤੇ ਨਾ ਹੀ ਸਾਡੇ ਬਜ਼ੁਰਗ ਗੰਦੇ ਤੇ ਬੇਸਮਝ ਸਨ ਜੋ ਕਿਸੇ ਨੂੰ ਵੀ ਗਾਲ੍ਹ ਦੇ ਰੂਪ ਵਿੱਚ, ਕਿਸੇ ਬੀਬੀ ਭੈਣ ਨੂੰ ਜਾਂ ਕਿਸੇ ਹੋਰ ਨੂੰ ਕੁੱਤੀ ਦੇ ਰੂਪ ਵਿੱਚ ਸੰਬੋਧਨ ਕਰਨ। ਇਹ ਕਹਾਵਤ ਲਾਹੌਰ ਦੇ ਇਲਾਕੇ ਦੀ ਕਹਾਵਤ ਹੈ। ਇਹ ਕਹਾਵਤ ਵਰਤੀ ਜਾਂਦੀ ਹੈ ਉਸ ਇਨਸਾਨ ਲਈ ਜਿਹੜਾ ਕਿਸੇ ਵੀ ਆਦਤ ਦਾ ਗੁਲਾਮ ਹੋ ਜਾਵੇ। ਲਾਹੌਰ ਦੇ ਕਿਸੇ ਪਿੰਡ ਦੇ ਵਿੱਚ ਇੱਕ ਹਲਵਾਈ ਦੀ ਦੁਕਾਨ ਸੀ ਤੇ ਉੱਥੇ ਇੱਕ ਕੁੱਤੀ ਗਿੱਝੀ ਹੋਈ ਸੀ, ਜਿਹੜੀ ਚਾਸ਼ ਵਗੈਰਾ ਚੱਟਦੀ ਹੁੰਦੀ ਸੀ, ਮਿੱਠਾ ਵਗੈਰਾ, ਤੇ ਹਲਵਾਈ ਉਹਨੂੰ ਹੋਰ ਮਿੱਠਾ ਵੀ ਨਾਲ ਪਾ ਦਿੰਦਾ ਸੀ। ਤੇ ਉਹ ਕੀ, ਜਿਵੇਂ ਤੁਸੀਂ ਆਪਣੇ ਹਲਵਾਈਆਂ ਦੀਆਂ ਦੁਕਾਨਾਂ ਤੇ ਵੀ ਦੇਖਿਆ ਹੋਊਗਾ ਵੀ ਅਵਾਰਾ ਕੁੱਤੇ ਆ ਜਾਂਦੇ ਆ। ਉਹਨੇ ਸੋਚਿਆ ਪਿੰਡ 'ਚ ਕੰਮ ਨਹੀਂ ਚੱਲਦਾ, ਵੀ ਲਾਹੌਰ ਜਾ ਕੇ ਦੁਕਾਨ ਸ਼ੁਰੂ ਕਰ ਲਈਏ। ਇੱਕ ਦਿਨ ਉਹਨੇ ਗੱਡੇ ਤੇ ਤੜਕੇ ਤੜਕੇ ਸਮਾਨ ਲੱਦ ਲਿਆ, ਉਧਰੋਂ ਕੁੱਤੀ ਵੀ ਆ ਗਈ। ਉਧਰੋਂ ਕਿਤੇ ਜਦੋਂ ਗੱਡਾ ਤੋਰਿਆ ਤੇ ਭਾਂਡੇ ਦੇ ਵਿੱਚੋਂ ਚਾਸ਼ ਥੱਲੇ ਡੁੱਲ੍ਹਣ ਲੱਗ ਗਈ। ਉਹ ਕੁੱਤੀ ਚੱਟਣ ਲੱਗ ਗਈ ਤੇ ਉਹਦੇ ਮਗਰ ਚੱਟਦੀ ਚੱਟਦੀ ਤੁਰੀ ਗਈ। ਜਦੋਂ ਲਾਹੌਰ ਜਾ ਕੇ ਉਹਨਾਂ ਨੇ ਗੱਡਾ ਰੋਕਿਆ, ਉਤਰੇ ਤਾਂ ਕਹਿੰਦੇ ਉਹ ਚਾਸ਼ ਡੁੱਲ੍ਹੀ ਜਾਂਦੀ ਆ। ਤੇ ਜਦੋਂ ਦੇਖਿਆ ਵੀ ਕੁੱਤੀ ਵੀ ਮਗਰ ਤੁਰੀ ਆਉਂਦੀ ਆ, ਤੇ ਉਹ ਕਹਿੰਦਾ, ਲੈ ਇਹ ਵੀ ਸਵਾਦ ਦੀ ਪੱਟੀ ਲਾਹੌਰ ਆ ਗਈ। ਸੋ ਦੋਸਤੋ, ਇਹ ਆਦਤ ਲਈ ਵਰਤੀ ਜਾਂਦੀ ਹੈ ਜਦੋਂ ਗੁਲਾਮ ਹੋ ਜਾਵੇ, ਜਿਵੇਂ ਅਸੀਂ ਕਹਿ ਦਿੰਨੇ ਆ ਰੱਸੇ ਚੱਬਣ ਦੀ ਆਦਤ ਪੈ ਜਾਣਾ, ਜਾਂ ਮਾਲਵੇ ਦੇ ਵਿੱਚ ਇੱਕ ਕਹਾਵਤ ਹੋਰ ਵਰਤਦੇ ਆ, ਗਿੱਝੀ ਗਿੱਝੀ ਲੂੰਬੜੀ ਪੱਦਾਂ ਦਾ ਸਵਾਦ। ਸੋ ਦੋਸਤੋ, ਇਹ ਆਦਤ ਲਈ ਵਰਤੀ ਜਾਂਦੀ ਆ, ਇਹਦਾ ਅਰਥ ਗੰਦੇ ਨਹੀਂ ਹਨ।